ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ YouTube channel Brar Jersey farm Jaito ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਗਾਵਾਂ ਤੇ ਵੱਛੀਆਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਆ ਸਕੇ। ਅੱਜ ਆਪਣੇ ਕੋਲ ਬਾਈ ਜੀ ਇੱਕ ਤਾਜੀ ਸੂਈ ਦੂਜਾ ਸੂਆ ਐਚ ਐਫ ਵੈੜ ਆ, ਜਿਹਨੇ ਮਗਰ ਵੱਛੀ ਨੂੰ ਜਨਮ ਦਿੱਤਾ ਜੀ। ਬਹੁਤ ਸੋਹਣੀ ਜਰਸੀ ਵੱਛੀ ਨੂੰ ਜਨਮ ਦਿੱਤਾ ਜੀ। ਵੈੜ ਦੀ ਤਿਆਰੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣੀ ਤਿਆਰ ਹੋਈ ਆ। ਤੇ ਪੂਰੇ ਵੱਡੇ ਕੱਦ ਕਾਠ ਵਾਲੀ ਵੈੜ ਆ ਵੀਰੇ। ਗੁਲਾਬੀ ਥਣਾਂ ਦੂਰ ਦੂਰ ਵਿੱਥੀ ਤੇ ਤੇ ਜੇਰ ਇਹ ਪੈਣ ਵਾਲੀ ਹੈ ਬਾਈ। ਤੇ ਦੁੱਧ ਵੀਰੇ ਇਹਨੇ ਅਠਾਰਾਂ ਵੀਹ ਲੀਟਰ ਪਾ ਦੇਣਾ ਜਿਹੜੇ ਹਿਸਾਬ ਨਾਲ ਤਿਆਰੀ ਕੀਤੀ ਆ। ਬਾਕੀ ਚਵਾਈ ਦੀ ਠੰਡੀ ਸੀਲ ਆ, ਕੋਈ ਫੋਟ ਛਾਂਗ ਨਹੀਂ, ਦੂਰ ਦੂਰ ਵਿੱਥੀ ਤੇ ਥਣ ਆ ਜੀ। ਤੇ ਇੱਕ ਵਾਰ ਦੁਬਾਰਾ ਬੇਨਤੀ ਕਰਦੇ ਆਂ ਬਾਈ, ਜਿਹਨੇ ਵੀ ਚੰਗੀਆਂ ਵਹਿੜਾਂ ਲੈਣੀਆਂ ਆਉਣ, ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਜੀ, ਬਰਾੜ ਜਰਸੀ ਫਾਰਮ ਜੈਤੋ। ਧੰਨਵਾਦ ਦੋਸਤੋ।